ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਇੱਕ ਅੱਜ ਆਪਾਂ ਗੱਲ ਦੱਸਣੀ ਸੀ ਤੁਹਾਨੂੰ ਬਈ ਆਪਾਂ ਕਹਿ ਦਿੰਦੇ ਹਾਂ ਜਾਂ ਕੋਈ ਬੰਦਾ ਨਸ਼ਾ ਕਰਦਾ, ਚਾਹੇ ਭੁੱਕੀ ਖਾਂਦਾ, ਚਾਹੇ ਅਫੀਮ ਖਾਂਦਾ, ਜਾਂ ਕੋਈ ਗੋਲੀ ਵੱਟੀ ਜਾਂ ਚਿੱਟਾ, ਅੱਜ ਕੱਲ੍ਹ ਬਹੁਤ ਮਾੜਾ ਚੱਲਿਆ ਹੋਇਆ। ਆਪਾਂ ਕਹਿੰਦੇ ਹਾਂ ਬਾਈ ਛੱਡ ਦੇ ਤੂੰ, ਹੈਂ, ਇਹ ਮਾੜਾ ਤੇਰੇ ਲਈ, ਇਹ ਐਂ ਆ, ਫਲਾਣਾ ਢਮਕਾਣਾ, ਪਰ ਉਹ ਬੰਦਾ ਛੱਡਦਾ ਨਹੀਂ ਜਿਹੜਾ ਵੀ ਲੱਗਿਆ ਹੁੰਦਾ। ਜਦ ਉਹਨੂੰ ਕੋਈ ਸੱਟ ਪੈਂਦੀ ਜਾਂ ਮੂਹਰਿਓਂ ਆਪਦੇ ਆਪ ਨੂੰ ਮਹਿਸੂਸ ਹੁੰਦਾ ਵੀ ਹਾਂ ਯਾਰ ਇਹ ਗੱਲ ਮਾੜੀ ਆ ਮੇਰੇ ਲਈ, ਫੇਰ ਛੱਡਦਾ ਬੰਦਾ ਉਹ। ਹੁਣ ਮੈਂ ਤੁਹਾਨੂੰ ਇੱਕ ਬੰਦੇ ਦੀ ਗੱਲ ਦੱਸਦਾ, ਦਾਰੂ ਪੀਣੇ ਵਾਲੇ ਦੀ। ਦਾਰੂ ਨੂੰ ਲੱਗਿਆ ਹੋਇਆ ਸੀ ਬਹੁਤ, ਉਹਦੇ ਘਰਦਿਆਂ ਨੇ ਰੋਕਣਾ, ਮੇਰਾ ਦੋਸਤ ਹੀ ਸੀਗਾ। ਉਹ ਨਾ ਖੰਨੇ ਉਹਦੇ ਯਾਰ ਦੋਸਤ ਦਾ, ਕਿਸੇ ਦੀ ਭੈਣ ਦਾ ਵਿਆਹ ਸੀਗਾ। ਉੱਥੇ ਬਾਈ ਉਹਨੇ ਚੱਲ ਪਹਿਲਾਂ ਚਲੇ ਗਿਆ, ਕੰਮ ਕਾਰ ਵੀ ਕਰਾਇਆ ਨਾਲ ਸਾਰਾ, ਯਾਰੀ ਦੋਸਤੀ ਵਧੀਆ ਸੀ, ਗੂੜ੍ਹੀ ਸੀ। ਕਰਮੂ ਸੀ ਉਹਦਾ ਨਾਂ ਮੁੰਡੇ ਦਾ। ਉਹ ਜੀਤੇ ਦੀ ਭੈਣ ਦਾ ਵਿਆਹ ਸੀ। ਕਰਮੂ ਉਹਦੇ ਕੋਲ ਹੀ ਰਿਹਾ ਹਫ਼ਤਾ ਕੁ ਖੰਡ ਜਾਂ ਰਿਹਾ ਬਾਈ, ਕੰਮ ਕਾਰ ਵੀ ਕਰਾਇਆ। ਚਲੋ ਜਿਹੜਾ ਲਾਸਟ ਦਿਨ ਸੀ, ਵਿਆਹ ਹੋ ਗਿਆ, ਡੋਲੀ ਵਿਦਾ ਹੋ ਗਈ। ਉਹ ਸ਼ਾਮ ਨੂੰ ਪੈਗ ਪੁੱਗ ਲਵਾਉਣ ਲੱਗ ਗਏ। ਚੱਲ ਜੀਤਾ ਵੀ ਕਹਿਣ ਲੱਗ ਗਿਆ ਵੀ ਬਾਈ ਅੱਜ ਤਾਂ ਤੈਨੂੰ ਲਾਉਣਾ ਹੀ ਪਊਗਾ। ਲਾਉਂਦੇ ਤਾਂ ਰੋਜ਼ ਹੀ ਸੀਗੇ, ਵੀ ਅੱਜ ਆਪਾਂ ਵਿਹਲੇ ਹੋਏ ਹਾਂ, ਚੱਲ ਹੁਣ ਕੰਮ ਕਾਰ ਮੁੱਕ ਗਿਆ। ਬਾਈ ਦਾਰੂ ਸੀਗੀ ਘਰ ਦੀ ਕੱਢੀ ਹੋਈ। ਚਲੋ ਜੀ ਉਹਨਾਂ ਦਾ ਵਧੀਆ ਚੱਲਿਆ, ਪੈਗ ਸ਼ੈਗ ਲਾਏ। ਬਾਈ ਹੁਣ ਪੈਗ ਲਾ ਕੇ ਕਰਮੂ ਨੇ ਜਿੱਦ ਫੜ ਲਈ, ਜਾਂ ਹਨੇਰਾ ਹੋ ਗਿਆ, ਕਹਿੰਦਾ ਵੀ ਮੈਂ ਤਾਂ ਘਰ ਨੂੰ ਜਾਣਾ ਅੱਜ। ਬਾਈ ਉਹ ਜੀਤੇ ਦੇ ਪਰਿਵਾਰ ਨੇ ਬਥੇਰਾ ਸਮਝਾਇਆ ਵੀ ਹੁਣ ਇੰਨੇ ਦਿਨ ਹੋ ਗਏ ਤੂੰ ਉਰੇ ਹੀ ਆ, ਵੀ ਚੱਲ ਹੋਰ ਇੱਕ ਦਿਨ ਰਹਿ, ਕੱਲ੍ਹ ਨੂੰ ਚਲੇ ਜਾਈਂ, ਸਵੇਰੇ ਚਲੇ ਹੀ ਜਾਣਾ। ਬਸ ਯਾਰ ਦਾਰੂ ਪੀਣੇ ਵਾਲੇ ਬੰਦੇ ਦੀ ਤੁਹਾਨੂੰ ਪਤਾ ਗਰਾਰੀ ਅੜ ਜਾਵੇ ਜਾਂ ਕਈ ਵਾਰੀ ਇੱਕ ਪੈਗ 'ਤੇ ਹੀ ਅੜ ਜਾਂਦੀ ਆ ਵੀ ਇੱਕ ਪੈਗ ਦੀ ਘਾਟ ਆ ਬਈ, ਲੈ ਕੇ ਹੀ ਆਉਣੀ ਆ ਹੋਰ। ਯਾਨੀ ਕਹਿ ਲਓ ਕਿਸੇ ਵੀ ਕੰਮ ਨੂੰ ਗਰਾਰੀ ਅੜ ਜਾਂਦੀ ਆ ਉਹਦੀ ਉੱਥੇ ਹੀ, ਤਾਂ ਉਹ ਕਰਨਾ ਹੀ ਕਰਨਾ। ਚਲੋ ਜੀ, ਮੋਟਰਸਾਈਕਲ ਚੱਕਿਆ, ਦਾਰੂ ਪਾ ਲਈ ਕੇਨੀ 'ਚ, ਕਹਿੰਦਾ ਦਾਰੂ ਵੀ ਲੈ ਕੇ ਜਾਣੀ ਆ, ਘਰ ਦੀ ਕੱਢੀ ਹੋਈ ਸੀ। ਬਈ 10:30 ਵਜੇ ਉਹ ਤੁਰ ਪਿਆ ਪਿੰਡ ਨੂੰ ਮੋਟਰਸਾਈਕਲ ਚੱਕ ਕੇ। ਤੁਰਿਆ ਹੋਇਆ ਪਿੰਡ ਦੇ ਕੋਲ ਜਾ ਕੇ ਇੱਕ ਕੂਹਣੀ ਮੋੜ ਸੀਗਾ, ਜਮਾਂ ਹੀ ਉਹਦੇ ਪਿੰਡ ਦੇ ਕੋਲ ਜਾ ਕੇ, ਕਿਲੋਮੀਟਰ ਬਾਹਰ ਏ। ਬਈ ਮੋਟਰਸਾਈਕਲ ਸੀ ਤੇਜ਼, ਮੋਟਰਸਾਈਕਲ ਉਹ ਤੋਂ ਮੁੜਿਆ ਨਾ, ਸਿੱਧਾ ਹੀ ਜੀਰੀ ਦੇ ਵਿੱਚ। ਜਿੱਥੇ ਜਾ ਕੇ ਕਿਆਰੇ ਦੀ ਵੱਟ ਆਈ, ਮੂਹਰਲਾ ਟਾਇਰ ਜਦ ਵੱਟ ਦੇ ਵਿੱਚ ਲੱਗਿਆ, ਗਿੱਲਾ ਸੀ ਥੋੜ੍ਹਾ ਜਿਹਾ, ਬੱਤ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਜਿੰਨਾ ਕੁ ਗਿੱਲਾ ਹੁੰਦਾ, ਜਾਂ ਮੂਹਰਲਾ ਟਾਇਰ ਕਿਆਰੇ ਦੀ ਵੱਟ 'ਚ ਫਸ ਗਿਆ, ਤਾਂ ਬਾਈ ਉੱਤੇ ਜੀ ਮਾਰਿਆ ਚੱਕ ਕੇ ਉਹਨੂੰ ਮੋਟਰਸਾਈਕਲ ਨੇ, ਸਿੱਧਾ ਹੀ ਜੀਰੀ ਦੇ ਵਿੱਚ। ਜਿੱਥੇ ਡਿੱਗਿਆ ਜਾ ਕੇ, ਹੁਣ ਟਾਇਰ ਸੀਗਾ ਜ਼ਿਆਦੇ, ਬਈ ਉੱਠਣ ਦੀ ਹਿੰਮਤ ਨਹੀਂ ਪਈ, ਉੱਕਣੇ ਟੇਢਾ ਜਿਹਾ ਹੋ ਕੇ ਉੱਥੇ ਹੀ ਸੌਂ ਗਿਆ, ਅੱਖ ਲੱਗ ਗਈ। ਸਾਰੀ ਰਾਤ ਲੰਘ ਗਈ ਬਾਈ, ਉੱਕਣੇ ਪਿਆ ਰਿਹਾ ਜੀਰੀ 'ਚ। ਜਦੋਂ ਤੜਕੇ ਪਾਠੀ ਬੋਲਿਆ ਤਾਂ ਬਾਈ ਉਹਦੀ ਅੱਖ ਖੁੱਲ੍ਹੀ, ਉਹਨੇ ਆਲੇ ਦੁਆਲੇ ਦੇਖਿਆ ਵੀ ਭੈਣ ਚੋ ਕਿੱਥੇ ਪਿਆ ਮੈਂ। ਜਦ ਉਹਨੇ ਬਾਈ ਉੱਠ ਕੇ ਆਲੇ ਦੁਆਲੇ ਦੇਖਿਆ ਵੀ ਓਹੋ, ਇਹ ਤਾਂ ਐਂ ਹੋ ਗਿਆ ਸੀ ਵੀ ਮੇਰੀ ਤਾਂ ਉਰੀ ਅੱਖ ਲੱਗ ਗਈ। ਬਈ ਕੱਪੜੇ ਉੱਠ ਕੇ ਸਿੱਧਾ ਸੁੱਧਾ ਹੋਇਆ, ਸਰੀਰ ਭੁੰਨਿਆ ਪਿਆ ਸੀ। ਸਭ ਤੋਂ ਪਹਿਲਾਂ ਉਹਨੂੰ ਬਾਈ ਦਾਰੂ ਦਾ ਖਿਆਲ ਆਇਆ। ਜਦ ਦੇਖਿਆ ਦਾਰੂ ਬਚੀ ਹੋਈ ਬਾਈ ਕੈਨੀ ਦੇ ਵਿੱਚ ਉੱਕਣੇ, ਲੱਭੀ ਆਲੇ ਦੁਆਲੇ ਨੂੰ, ਕੈਨੀ ਨਿਕਲ ਗਈ ਸੀ ਉਹ ਹੈਂਡਲ ਚੋਂ, ਹੁੱਕ ਚੋਂ, ਮਗਰ ਹੁੱਕ ਨਹੀਂ ਲੱਗੀ ਹੁੰਦੀ ਸਾਈਡ ਤੇ ਮੋਟਰਸਾਈਕਲ ਦੇ ਆਪਣੇ। ਬਾਈ ਮੋਟਰਸਾਈਕਲ ਬਹੁਤ ਔਖਾ ਉਹਨੇ ਜਾਣੀ ਕਿ ਸਿੱਧਾ ਸੁੱਧਾ ਕਰਕੇ, ਧੱਕਾ ਧੁੱਕਾ ਲਾ ਕੇ, ਪੈਰ ਪੂਰ ਅੜਾ ਕੇ, ਜਾਣੀ ਕਿ ਜ਼ੋਰ ਜ਼ੂਰ ਲਾ ਕੇ ਕੱਢ ਲਿਆ ਸੜਕ ਤੇ। ਕੱਢ ਕੇ ਬਾਈ ਘਰੇ ਚਲੇ ਗਿਆ, 4:45 ਵੱਜਦੇ ਨੂੰ, 4:30 ਵੱਜਦੇ ਨੂੰ ਘਰੇ ਪਹੁੰਚ ਗਿਆ। ਘਰੇ ਕੁੰਡਾ ਖੜਕਾਇਆ ਤੇ ਮੂਹਰੇ ਬਾਪੂ। ਭਾਈ ਬਾਪੂ ਨੂੰ ਦੇਖ ਕੇ ਤਾਂ ਉਹਦੀ ਜਿਹੜੀ ਮਾੜੀ ਮੋਟਾ ਨਸ਼ਾ ਰਹਿੰਦਾ ਸੀ, ਉਹ ਵੀ ਉਤਰ ਗਿਆ। ਕੱਪੜੇ ਲਿਬੜਿਆਂ ਹੋਇਆਂ ਤੋਂ ਵੀ ਡਰੇ ਵੀ ਕੱਪੜੇ ਲਿਬੜੇ ਹੋਏ, ਬਾਪੂ ਨੂੰ ਪਤਾ ਲੱਗਣਾ। ਚੱਲ ਬਈ ਅੰਦਰ ਵੜ ਗਿਆ। ਘਰ ਵਾਲੀ ਨੇ ਦੇਖਿਆ ਵੀ ਕੱਪੜੇ ਕੁੱਪੜੇ ਲਿਬੜੇ ਪਏ ਨੇ, ਕਿ ਬਈ ਗੁੱਟ ਟੁੱਟ ਗਿਆ ਉਹਦਾ ਖੱਬਾ। ਉਹਨੂੰ ਪਤਾ ਨਹੀਂ ਲੱਗਿਆ, ਜਾਣੀ ਉਹਨੂੰ ਐਂ ਲੱਗਿਆ ਵੀ ਸੁੱਜ ਜੇ ਗਿਆ, ਵੀ ਸਾਲੇ ਸੱਟ ਲੱਗੀ ਬਾਂਹ ਤੇ ਕੋਈ, ਉਹਨੂੰ ਇਹ ਨਹੀਂ ਪਤਾ ਵੀ ਗੁੱਟ ਟੁੱਟ ਗਿਆ। ਚੱਲ ਬਾਈ ਉੱਕਣੇ ਜਾ ਕੇ ਕੱਪੜੇ ਖੋਲ੍ਹੇ, ਜਾ ਕੇ ਸੌਂ ਗਿਆ। ਤੇ ਸੁੱਤਾ ਹੋਇਆ ਜਾਂ ਸਵੇਰ ਨੂੰ ਹੁਣ 2 ਘੰਟੇ 2 ਘੰਟੇ ਸੌਂ ਲਿਆ, ਫੋਨ ਖੜਕੀ ਜਾਣ ਜੀਤੇ ਉਹਨਾਂ ਦੇ। ਜਦ ਬਈ 10 ਕੁ ਵਜੇ ਅੱਖ ਖੁੱਲ੍ਹੀ ਤਾਂ ਗੁੱਟ ਭੜੋਲੇ ਵਰਗਾ ਹੋ ਗਿਆ ਸੁੱਜ ਕੇ।
ਡਾਕਟਰ ਨੂੰ ਦਿਖਾਇਆ, ਡਾਕਟਰ ਕਹਿੰਦਾ ਵੀ ਗੁੱਟ ਟੁੱਟ ਗਿਆ, ਬੰਨ੍ਹਣਾ ਪਊਗਾ। ਚੱਲ ਬਈ, ਗੁੱਟ ਬੰਨ੍ਹਾਇਆ ਉਹਨੇ, ਪਲਾਸਟਰ ਲਵਾ ਲਿਆ। ਜਾਣੀ ਕਿ ਉਹ ਇੱਕ ਗੁੱਟ ਟੁੱਟਿਆ ਹੋਇਆ ਬਾਈ ਉਹਨੂੰ 9 ਮਹੀਨੇ 'ਚ ਹੀ ਪੈ ਗਿਆ। ਪਹਿਲਾਂ ਗੁੱਟ ਟੁੱਟਿਆ ਬਾਈ, ਜੋੜ ਗਲਤ ਲੱਗ ਗਿਆ। ਜੋੜ ਜਦ ਗਲਤ ਲੱਗ ਗਿਆ, ਦੁਬਾਰਾ ਹੋਰ ਹਸਪਤਾਲ 'ਚ ਦਿਖਾਇਆ। ਚੱਲ ਹਸਪਤਾਲ ਦਾ ਨਾਂ ਤਾਂ ਕਾਹਨੂੰ ਲੈਣਾ, ਜਿੱਥੇ ਪਹਿਲਾਂ ਵਿੰਗਾ ਗੁੱਟ ਲੱਗਿਆ ਸੀ ਖੰਨੇ। ਫੇਰ ਦਿਖਾਇਆ ਪੈਲ ਕਿਸੇ ਨੂੰ, ਉਹ ਕਹਿੰਦਾ ਵੀ ਤੋੜ ਕੇ ਬੰਨ੍ਹਣੀ ਹੋਊਗੀ, ਵੀ ਇਹ ਹੱਡੀ ਮਤਲਬ ਗਲਤ ਜੁੜੀ ਹੋਈ ਆ। ਚੱਲ ਵੀ ਉਹਨੇ ਆਪਦੀ ਕਾਰਵਾਈ ਕਰਕੇ ਦੁਬਾਰਾ ਲਾਤਾ ਪਲਾਸਟਰ। ਦੁਬਾਰਾ ਪਲਾਸਟਰ ਲਾਉਣ ਤੋਂ ਬਾਅਦ ਜਦ ਠੀਕ ਹੋਇਆ, ਖੋਲ੍ਹਿਆ ਤਾਂ ਗੁੱਟ ਥੱਲੇ ਨੂੰ ਨਾ ਮੁੜੇ, ਮਤਲਬ ਉਹ ਸਿੱਧਾ ਰਹਿ ਗਿਆ ਐਂ। ਉਹ 'ਚ ਜਿਹੜਾ ਲਚਕ ਸੀਗੀ ਗੁੱਟ ਦੀ, ਉਹ ਖਤਮ ਹੋ ਗਈ ਬਾਈ। ਐਂਡ ਨੂੰ ਤੀਜੀ ਵਾਰ ਉਹਨੂੰ ਡਾਕਟਰ ਕਹਿੰਦਾ ਵੀ ਇਹਦਾ ਆਪਰੇਸ਼ਨ ਕਰਨਾ ਪੈਣਾ, ਵੀ ਆਪਰੇਸ਼ਨ ਕਰਕੇ ਹੱਡੀ ਠੀਕ ਕਰ ਹੋਊਗੀ। ਦੁਬਾਰਾ ਉਹਨੇ ਵੀਰੇ ਲੁਧਿਆਣਿਓਂ ਫਿਰ ਆਪਰੇਸ਼ਨ ਕਰਵਾਇਆ। ਜਾਣੀ ਕਿ ਉਹ 'ਤੇ ਤੁਸੀਂ ਇਹ ਮੰਨੋ ਵੀ ਉਹਦੀ ਦਾਰੂ ਛੁੱਟ ਗਈ ਇਹਨਾਂ 9 ਮਹੀਨਿਆਂ 'ਚ ਹੀ। ਉਹਦੇ ਮਨ 'ਤੇ ਹੀ ਇਹੋ ਜਿਹਾ ਕੋਈ ਅਸਰ ਹੋ ਗਿਆ ਵੀ ਯਾਰ ਦਾਰੂ ਨਹੀਂ ਪੀਣੀ ਹੁਣ, ਵੀ ਦਾਰੂ ਨੇ ਸਾਲਾ ਕਿੰਨਾ ਨੁਕਸਾਨ ਕਰਿਆ। ਬਾਕੀ ਪਰਮਾਤਮਾ ਤੋਂ ਸੱਟ ਲੱਗਣੀ ਹੁੰਦੀ ਆ। ਜਾਣੀ ਕਹਿਣ ਤੋਂ ਭਾਵ ਇਹ ਆ ਵੀ ਬੰਦਾ ਜਿੰਨਾ ਮਰਜ਼ੀ ਆਲੇ ਦੁਆਲੇ ਆਪਣੇ ਰਿਸ਼ਤੇਦਾਰ ਜਾਂ ਘਰ ਦੇ ਜਾਂ ਦੋਸਤ ਯਾਰ ਮਿੱਤਰ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਵੀ ਬਾਈ ਤੂੰ ਛੱਡ ਦੇ ਦਾਰੂ ਯਾਰ, ਇਹ ਤੇਰੇ ਲਈ ਗਲਤ ਆ, ਇਹ ਆਏਂ ਆ ਫਲਾਣਾ, ਜਾਂ ਤੈਨੂੰ ਸ਼ਰਮ ਨਹੀਂ ਆਉਂਦੀ, ਜਾਂ ਤੂੰ ਆਏਂ ਆ, ਪਰ ਬਾਈ ਬੰਦਾ ਨਹੀਂ ਗੌਰਦਾ। ਜਦ ਉਹਨੂੰ ਖੁਦ ਉਹਦੇ ਮਨ 'ਤੇ ਸੱਟ ਲੱਗਦੀ ਆ, ਉਹਨੂੰ ਖੁਦ ਸਮਝ ਆਉਂਦੀ ਆ ਵੀ ਹਾਂ ਯਾਰ ਇਹ ਗੱਲ ਵਾਕਈ ਗਲਤ ਆ, ਮੈਨੂੰ ਨੁਕਸਾਨ ਆ ਇਹ ਚੀਜ਼ ਦਾ, ਫਿਰ ਉਹ ਛੱਡਦਾ। ਬਾਕੀ ਜਾਂ ਪਰਮਾਤਮਾ ਦੀ ਕਹਿ ਲਓ ਕਿਰਪਾ ਹੋ ਜਾਣੀ ਆ, ਜਦ ਬਾਈ ਬੰਦੇ ਨੂੰ ਆਪ ਹੀ ਅੰਦਰੋਂ ਗਿਆਨ ਹੋ ਜਾਂਦਾ ਏ। ਲੈ ਬਾਈ, ਇੰਨੀ ਕੁ ਗੱਲ ਸੀ, ਸੱਚੀ ਗੱਲ ਸੀ ਇਹ। ਅਕਸਰ ਬਹੁਤ ਵਾਰੀ ਲੋਕਾਂ ਨਾਲ ਹੁੰਦਾ, ਜਾਣੀ ਨਸ਼ੇ ਦੀ ਕਿਸਮ ਹੋਰ ਹੁੰਦੀ ਆ, ਪਰ ਜਦ ਤੱਕ ਬੰਦਾ ਆਪ ਨਹੀਂ ਚਾਹੁੰਦਾ ਵੀ ਮੈਂ ਛੱਡਾਂ ਇਹਨੂੰ, ਇਹ ਚੀਜ਼ਾਂ ਵੀਰੇ ਜਦ ਤੱਕ ਨਹੀਂ ਛੱਡ ਹੁੰਦੀਆਂ। ਬਾਕੀ ਆਪਾਂ ਤਾਂ ਚਾਹੁੰਦੇ ਹਾਂ ਵੀ ਕੋਈ ਮਾੜੇ ਨਸ਼ਿਆਂ ਨੂੰ ਨਾ ਲੱਗੇ, ਵਧੀਆ ਆਪਦਾ। ਹੁਣ ਅੱਜ ਕੱਲ੍ਹ ਤਾਂ ਬਾਈ ਰੋਟੀ ਖਾਣੀ ਓ ਮੁਸ਼ਕਲ ਹੋਈ ਆ, ਨਸ਼ਾ ਖਾਣਾ ਤਾਂ ਬਹੁਤ ਦੂਰ ਦੀ ਗੱਲ ਆ। ਬਾਕੀ ਖੁਸ਼ ਰਹੋ, ਆਬਾਦ ਰਹੋ ਵੀਰੇ, ਵਧੀਆ ਸੁੱਖ ਸ਼ਾਂਤੀ ਨਾਲ ਜ਼ਿੰਦਗੀ ਕੱਢੋ ਆਪਦੀ ਚੜ੍ਹਦੀ ਕਲਾ 'ਚ, ਨਸ਼ਿਆਂ ਤੋਂ ਬਚ ਕੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜੈ ਹਿੰਦ।